ਪ੍ਰੋਪਰ ਮੀਟਿੰਗ ਹੋਣ ਤੋਂ ਬਾਅਦ ਸਾਰੇ ਮੁਲਾਜ਼ਮ ਬਾਹਰ ਕੱਢ ਦਿੱਤੇ ਜਾਂਦੇ ਆ ਹਦੇਸ਼ਾ ਜੀ ਤਰ੍ਹਾਂ ਮੇਰਾ ਅਜੰਡਾ ਮੂੰਹ ਜਵਾਨੀ ਦੱਸਿਆ ਗਿਆ ਕੋਈ ਲਿਖਤੀ ਨਹੀਂ ਦਿੱਤਾ ਜਾਂਦਾ ਉਹਦੇ ਵਿੱਚ ਇਹੀ ਲਿਖਿਆ ਸੀ ਵੀ ਜਥੇਦਾਰ ਸਰਕਾਰਪੱਖ ਸਾਹਿਬ ਨੇ ਬੜਾ ਮਾਨ ਸਤਕਾਰ ਹੁੰਦਾ ਬੜੀ ਕੌਮ ਦੇ ਵਿੱਚ ਉਹਨਾਂ ਦੀ ਪੈਣ ਹੁੰਦੀ ਆ ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਦੇ ਸਹੀ ਨਿਭਾਈਆਂ ਬੜੇ ਹੱਥ ਧਰਮੀ ਆ ਵਿਦੇਸ਼ਾਂ 'ਚ ਜਾਣ ਲੱਗੇ ਦੱਸਦੇ ਨਹੀਂ ਮਰਿਆਦਾ ਦੀ ਲੰਘਣਾ ਕਰਦੇ ਆ ਲੋਕਾਂ ਦੀਆਂ ਭਾਵਨਾ ਸੰਗ ਦੀ ਅਨਸਾਰ ਨਹੀਂ ਉਤਰੇ ਸਰੇ ਇਸ ਕਰਕੇ ਉਹਨਾਂ ਨੂੰ ਸੇਵਾ ਮੁਕਤ ਕਰਦੇ ਹੋ ਜੱਜਦਾਰ ਜਦ ਕਿ ਗਲਤ ਆ ਇਹ ਸੀ ਮੈਂ ਕਿ ਸੁਖਵੀਰ ਸਿੰਘ ਬਾਦਲ ਦੀਆਂ ਆਸ਼ਾਵਾਂ ਮੁਤਾਬਕ ਜੱਥੇਦਾਰ ਹੁਣ ਨਹੀਂ ਉਤਰੇ ਪਾ ਲਾਇਆ ਪਰ ਉਸੇ ਨਾਲ ਨਾਲ ਹੋਰ ਸੁਲਤਾਨ ਸਿੰਘ ਹੋਣਾ ਨੂੰ ਵੀ ਉਹਨਾਂ ਦੀ ਮੁਕਤ ਕਰਤਾ ਸੇਵਾ ਖਤਮ ਕਰ ਹੁੰਦਾ ਦੇਖੋ ਇਹ ਤਾਂ ਗੱਲ ਇਹਨਾਂ ਨੇ ਇਹ ਗੱਲ ਸੀ ਵੀ ਕੱਲ ਨੂੰ ਸੁਲਤਾਨ ਸਿੰਘ ਹੁਣ ਕੀ ਕਰਨਗੇ ਨਾ ਜਥੇਦਾਰ ਕਮਿਟਮੈਂਟ ਕਰਕੇ ਲਾਉਣਗੇ ਪਰ ਨਕਟਪਾਟ ਤੇ ਇੱਕ ਤਾਂ ਉਹ ਫਕਰੀ ਕੰਮ ਲੈ ਲੈਣਗੇ ਵਾਪਸ ਤੇ ਇੱਕ ਆ ਮਾੜੀ ਮੋਟੀ ਜਿਹੜੀ ਇਹਨਾਂ ਦੀ ਭਰਤੀ ਹੋਈ ਆ ਉਹਦੇ ਹੱਕ ਚ ਕੋਡ-ਬੋਡ ਕਰਨ ਦਾ ਯਤਨ ਕਰਨਗੇ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਮੁੱਚੇ ਸਿੱਖ ਜਗਤ ਨੂੰ ਵੀ ਤੇ ਇਹਨਾਂ ਲੋਕਾਂ ਨੂੰ ਵੀ ਜੋ ਪੈਂਡਿੰਗ ਰੱਖ ਲਿਆ ਭਰਤੀਆਂ ਵੀ ਤੁਸੀਂ ਕਰਵਾ ਲਵੋਗੇ ਤਸਦੀਕ ਵੀ ਕਰਾ ਲੋਗੇ ਆਪਣੇ ਜਥੇਦਾਰ ਲਾ ਕੇ ਪਰਵਾਨਗੀ ਤੁਸ ਤੋਂ ਤੁਸੀਂ ਸਿੱਖਾਂ ਤੋਂ ਲੈਣੀ ਆ ਜੋ ਗੱਲਬਾਤ ਨਹੀਂ ਕੀਤੀ ਜੇ ਪੰਜਾਬ ਦੀ ਸੱਤਾ ਜਾਂ ਰਾਜਪਾਲ ਸਿੱਖਾਂ ਨੇ ਦੇਣਾ ਜੇ ਅੱਗੇ 20 ਬਸਵੇਂ ਦੂਰ ਸੀ ਨਾ ਇਸ ਕਾਰਵਾਈ ਨਾਲ 100 ਬਸਵੇਂ ਸਿੱਖ ਸੰਘ ਤੋਂ ਦੂਰ ਹੋ ਜੂ ਬਿਲਕੁਲ ਸਤਿ ਸ੍ਰੀ ਅਕਾਲ ਸਰਪੰਨ ਸਾਹਿਬ ਕੀ ਬਣਾ ਚਾਹੋਗੇ ਲਾਈਵ ਹੈਡ ਗਰੰਟੀ ਆਪਦੀਆਂ ਸਭਾਵਾਂ ਨਮਾਉਂਦੇ ਰਹਿਣਗੇ ਜੀ ਸਰਪੰਨ ਸਾਹਿਬ ਕਾਰਨ ਮੀਟਿੰਗ ਕਰਦੇ ਹੈਗੇ ਤੁਸੀਂ ਪਹਿਲਾਂ ਹੀ ਸਾਫ਼ ਕਰਕੇ ਕਿ ਅੱਜ ਕੋਈ ਵੱਡਾ ਐਲਾਨ ਹੋ ਸਕਦਾ ਉਹ ਲੱਗਦਾ ਬਿਲਕੁਲ ਬਿਲਕੁਲ ਸਾਰੀ ਚਰਚਾ ਸੀ ਪਤਾ ਹੀ ਸੀ ਉਹਨਾਂ ਨੇ ਜਿਹੜੀ 5 ਮੈਂਬਰੀ ਕਮੇਟੀ ਨੂੰ ਕਿਹਾ ਭਰਤੀ ਕਰਨ ਨੂੰ ਇਹ ਪਰਸ਼ਾਵਾਂ ਲੈਣ ਨੂੰ ਤਿਆਰ ਨਹੀਂ ਜੀ ਜੀ ਇਹ ਗਾਹ ਕਿਸੇ ਦੇ ਨਾ ਹੈ ਕਿਸੇ ਦੇ ਦੁਸ਼ਮਣ ਨਾ ਸਕੇ ਆ ਜਸਦਰ ਕੁਲਦੀਪ ਸਿੰਘ ਪਤਾ ਨਹੀਂ ਮਿਲੇ ਨਹੀਂ ਸਕੇ ਉਹਨਾਂ ਦੇ ਵੀ ਰਹਿਣਗੇ ਉਹ ਪਰੰਪਰਾ ਅਨਸਾਰ ਜਾਂ ਸਿਧਾਂਤ ਅਨਸਾਰ ਜਦੋਂ ਫੈਸਲਾ ਕਰਨਗੇ ਉਹਨਾਂ ਨਾਲ ਵੀ ਇਹੀ ਕਰਨਗੇ ਹੁਣ ਕਿਹਨਾਂ ਨੂੰ ਲਾਇਆ ਗਿਆ ਜੀ ਅਕਾਲਤਖਰ ਸਾਹਿਬ ਦੇ ਜਥੇਦਾਰ ਦੀਆਂ ਸਭਾਵਾਂ ਕੇਸਗੜ ਸਾਹਿਬ ਦੇ ਜਿਹੜੇ ਨਵੇਂ ਜਥੇਦਾਰ ਇਹਨਾਂ ਨੇ ਲਾਏ ਆ ਕੁਲਦੀਪ ਸਿੰਘ ਗੜਗੱਜ ਪ੍ਰਚਾਰਕ ਉਹਨਾਂ ਨੂੰ ਕਾਰਜਕਾਰੀ ਤੌਰ ਤੇ ਸੰਭਾਲ ਗਿਆ ਪ੍ਰਧਾਨ ਸਾਹਿਬ ਕੋਈ ਗਲਬਤ ਹੋਈ ਹੈ ਧਾਮੀ ਸਾਹਿਬ ਦੇ ਸਟੇਫੇ ਨੂੰ ਲੈ ਕੇ ਅੰਦਰ ਬਿਲਕੁਲ ਧਾਮੀ ਸਾਹਿਬ ਦੇ ਸਟੇਫੇ ਦੀ ਕੋਈ ਗੱਲ ਨਹੀਂ ਕਿ ਕਾਰਨ ਕੀ ਮੰਨ ਰਹੇ ਉਹਨਾਂ ਨੂੰ ਲਾਉਣ ਦਾ ਕਾਰਨ ਕੀ ਮੰਨ ਰਹੇ ਕਾਰਜਕਾਰੀ ਕੰਮ ਨਹੀਂ ਲੱਗਦਾ ਸਸ ਗੱਲ ਤਾਂ ਇਹ ਆ ਦੇਖੋ ਤਾਂ ਸਹੀ ਜਿਹੜਾ ਸਾਰਾ ਹਰਿਆਣਾ ਵਿਰੋਧ ਕਰਦਾ ਸੀ ਉਹਦੇ ਹੱਥ ਪ੍ਰਧਾਰਗੀ ਦੀਆਂ ਪਾਵਰਾਂ ਲੱਗੀਆਂ ਹੋਰ ਗੱਲ ਕੀ ਆ ਉਹ ਤਾਂ ਬਹੁਤ ਵਧੀਆ ਉਹਨਾਂ ਲਈ ਤਾਂ ਮੌਕਾ ਬੇਨਤੀਆਂ ਕਰ ਦਿਆ ਕਰਨਗੇ ਆਪਦੇ ਐਸ.ਆਰ.ਆਈ ਵੀ ਵਾਪਸ ਆਉਸ ਅ ਪ੍ਰਧਾਨ ਸਾਹਿਬ ਧਾਮੀ ਸਾਹਿਬ ਤੇ ਦਿਲੋਂ ਹਾਲਾਤ ਬਣਾਉਣਗੇ ਵੀ ਇੰਨੀ ਉਹਦਾ ਘਟਾ ਹੋ ਜੂਏ ਜੇ ਵਾਪਸ ਉਹ ਨਹੀਂ ਆਉਣਾ ਨਹੀਂ ਤੇ ਜੇ ਵਾਪਸ ਆ ਜਾਂਦੇ ਪਰ ਪੂਰਨ ਭਰੋਸਾ ਇਹੋ ਜੇ ਫੈਸਲੇ ਧਾਮੀ ਸਾਹਿਬ ਨੇ ਲੈਣਾ ਨਹੀਂ ਸੀ ਉਸ ਦਿਨ ਦਵਾ ਥੱਲੇ ਰਗਵੀਰ ਸਾਹਿਬ ਆਪਦੇ ਆਰ.ਪੀ ਸਿੰਘ ਆਲਾ ਲੈ ਗਏ ਆ ਨਹੀਂ ਸੀ ਦੇਣੇ ਪ੍ਰਧਾਨ ਸਾਹਿਬ ਲੱਗਦਾ ਕੋਈ ਮੰਨਣ ਕੋਈ ਮੀਡੀਆ ਦਾ ਸਵਾਲ ਦਾ ਜਵਾਬ ਨਹੀਂ ਦਿੰਦਾ ਚਲਦੇ ਇੱਥੋਂ ਬਣੀ ਹੈ ਜੀ ਕੋਈ ਗੱਲਬਾਤ ਕੀ ਹੋਈ ਅੰਦਰ ਵਾਸਿ ਮੀਟਿੰਗ ਹੁਣ ਮੈਂ ਬਾਲਾ ਜਾਤੀ ਤੌਰ ਤੇ ਨਹੀਂ ਕਹਿਣਾ ਇੱਕ ਮੰਨਣ ਜਿਹੜੇ 12 ਮੰਨਣ ਆ 11 ਮੰਨਣ ਉਹਨਾਂ ਕੋਲ ਜਵਾਬ ਹੈ ਨਹੀਂ ਅੰਦਰ ਕੀ ਲੱਗਦਾ ਕਿ ਇੱਕ ਤੋਂ ਇੱਕ ਬਾਅਦ ਇਸ ਤਰ੍ਹਾਂ ਜੱਥੇਦਾਰਾਂ ਨੂੰ ਲਾਇਆ ਜਾ ਰਿਹਾ ਸਾਰੀ ਲਾਤ ਤੇ ਉਹ ਤੇ ਸਾਰੀ ਲਾਤ ਤੇ ਦੋ ਤਰੀਕਾ ਵਾਲਾ ਜਿਹੜਾ ਫੈਸਲਾ ਸੀਗਾ ਦੇਖੋ ਕਲੀਅਰ ਕੱਟ ਉਹਨਾਂ ਨੇ ਮੈਸੇਜ ਦੇ ਤਾ ਸਿੱਖ ਸਮਝਣਨ ਜੀ ਜਿਹੜਾ ਜੱਥੇਦਾਰ ਸਿਧਾਂਤਾਂ ਮੁਤਾਬਕ ਚੱਲੂਗਾ ਉਹ ਰਹਿਣਾ ਨਹੀਂ ਜਿਹੜਾ ਇੱਕ ਪਰਿਵਾਰ ਮੁਤਾਬਕ ਚੱਲੂਗਾ ਇੱਕ ਪਾਰਟੀ ਮਤਾਬਕ ਚੱਲੂਗਾ ਉਹੀ ਬਣੂਗਾ ਉਹੀ ਟਿਕੂਗਾ ਜਦੋਂ ਉਸ ਅਜੰਡੇ ਤੋਂ ਕੋਈ ਲੰਬੇ ਹੁੰਦਾ ਚਾਹੇ ਰਗਵੀਰ ਸਿੰਘ ਚਾਹੇ ਹਰਪ੍ਰੀਤ ਚਾਹੇ ਕੋਈ ਹੋਰ ਪਹਿਲੇ ਜਥੇਦਾਰ ਬਨੰਤੀ ਜੀ ਉਹ ਸਾਰਿਆਂ ਦਾ ਅਸਰ ਇਹੀ ਜਿਹੜਾ ਇਹਨਾਂ ਨੇ ਕੀਤਾ ਦੇਖੋ ਜੋ ਗੱਲ ਕਹਿੰਦੇ ਸੀ ਵੀ ਲਿਉਣ ਲੱਗੇ ਬੜਾ ਸਤਕਾਰ ਦਿੰਦੇ ਆ ਜਾਣ ਲੱਗੇ ਬੜਾ ਕਰਦੇ ਆ ਚਲੋ ਮੈਂ